ਓਕੇ। ਅੱਜ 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 ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੋਸ ਪ੍ਰਗਟਾਇਆ ਜਾ ਰਿਹਾ ਹੈ, ਕੀ ਕਹਿਣਾ?
ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਸੰਵਿਧਾਨ ਬਚਾਓ ਮੋਰਚੇ ਵੱਲੋਂ ਰੱਖਿਆ ਗਿਆ, ਜੋ ਦਲਿਤਾਂ ਦੇ ਨਾਲ ਦੇਸ਼ ਦੇ ਵਿੱਚ ਹੋ ਰਿਹਾ ਅਤਿਆਚਾਰ, ਧੱਕੇਸ਼ਾਹੀ ਦੇ ਖਿਲਾਫ। ਪਹਿਲਾਂ ਤਾਂ ਸਾਡੇ ਏਡੀਜੀਪੀ ਬਾਈ ਪੂਰਨ ਕੁਮਾਰ ਨੂੰ ਜਾਤੀ ਤੌਰ ਤੇ ਪੀੜਤ ਕੀਤਾ ਗਿਆ, ਉਹਨਾਂ ਨੂੰ ਮਜਬੂਰਨ ਆਤਮ ਹੱਤਿਆ ਕਰਨੀ ਪਈ। ਐਡਾ ਵੱਡਾ ਪਰਿਵਾਰ, ਜਿਸ ਪਰਿਵਾਰ ਦੇ ਵਿੱਚ ਚਾਰ ਆਈਏਐਸ ਹੋਣ, ਐਮਪੀ ਹੋਵੇ, ਐਮਐਲਏ ਹੋਵੇ, ਉਸ ਪਰਿਵਾਰ ਦੇ ਨਾਲ ਜਾਤੀ ਵਿਤਕਰਾ ਕੀਤਾ ਜਾਵੇ ਤੇ ਏਡੀਜੀਪੀ ਸਾਹਿਬ ਨੂੰ ਆਤਮ ਹੱਤਿਆ ਕਰਨੀ ਪੈ ਗਈ। ਇਸੇ ਤਰ੍ਹਾਂ ਸਾਡੇ ਚੀਫ ਜਸਟਿਸ ਗਵਈ ਸਾਹਿਬ ਦੇ ਉੱਪਰ ਜੁੱਤਾ ਫੈਂਕਿਆ ਗਿਆ। ਅੰਜਨਾ ਕਸ਼ਯਪ ਵੱਲੋਂ, ਜੋ ਆਜ ਤੱਕ ਦੀ ਐਂਕਰ ਹੈ, ਉਹਦੇ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਖਿਲਾਫ ਅਪਸ਼ਬਦ ਬੋਲੇ ਗਏ। ਯੂਪੀ ਦੇ ਵਿੱਚ ਇੱਕ ਨੌਜਵਾਨ ਦਲਿਤ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਔਰ ਅਸੀਂ ਮਾਨਨੀय ਪ੍ਰਧਾਨ ਮੰਤਰੀ ਜੀ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੰਗ ਕਰਦੇ ਹਾਂ ਕਿ ਦੇਸ਼ ਦੇ ਅੰਦਰ ਕੁਝ ਲੋਕ ਜਿਹੜੇ ਜਾਤੀਵਾਦ ਬਣਾ ਕੇ ਲੜਾਈ ਕਰਾਉਣਾ ਚਾਹੁੰਦੇ, ਦੰਗਾ ਕਰਾਉਣਾ ਚਾਹੁੰਦੇ ਆ, ਪ੍ਰਧਾਨ ਮੰਤਰੀ ਜੀ, ਤੁਹਾਡੀ ਯੋਗ ਅਗਵਾਈ ਦੇ ਅੰਦਰ ਦੇਸ਼ ਤਰੱਕੀ ਕਰ ਰਿਹਾ, ਪਰ ਕੁਝ ਸ਼ਰਾਰਤੀ ਲੋਕ ਜਿਹੜੇ ਚਾਹੁੰਦੇ ਆ ਕਿ ਤੁਹਾਡੀ ਤਰੱਕੀ ਦੇ ਵਿੱਚ ਰੁਕਾਵਟ ਆਵੇ, ਦੇਸ਼ ਦੀ ਜਿਹੜੀ ਸ਼ਾਂਤੀ ਆ ਭੰਗ ਹੋਵੇ, ਤੇ ਅਗਰ ਇਹਨਾਂ ਦੋਸ਼ੀਆਂ ਨੂੰ ਖਿਲਾਫ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ 'ਚ ਨਾ ਭੇਜਿਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਅੰਦਰ ਜਾਤੀ ਯੁੱਧ ਹੋ ਸਕਦਾ, ਜਾਤੀ ਲੜਾਈ ਹੋ ਸਕਦੀ ਹੈ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ ਪ੍ਰਧਾਨ ਮੰਤਰੀ ਨੂੰ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਤਾਂ ਕਿ ਸਾਡੇ ਦੇਸ਼ ਦੇ ਅੰਦਰ ਜਾਤੀ ਯੁੱਧ ਨਾ ਹੋ ਸਕੇ, ਆਪਸ 'ਚ ਹੀ ਭਾਈਚਾਰਾ ਬਣਿਆ ਰਵੇ ਔਰ ਤੁਹਾਡੀ ਅਗਵਾਈ ਦੇ ਵਿੱਚ ਦੇਸ਼ ਤਰੱਕੀ ਕਰ ਸਕੇ।
ਠੀਕ। ਅੱਜ ਸਰ ਇਹ ਧਰਨਾ ਕਿਹੜੀ ਜਗ੍ਹਾ ਦਿੱਤਾ ਗਿਆ?
ਅੱਜ ਦਾ ਜਿਹੜਾ ਰੋਸ ਧਰਨਾ ਜਲੰਧਰ ਬਾਈਪਾਸ ਦੇ ਵਿੱਚ ਕੀਤਾ ਗਿਆ ਔਰ ਸਾਡੀ ਮੰਗ ਹੈ ਕਿ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ।
ਧਰਨਾ ਕਦ ਤੱਕ ਲੱਗਿਆ ਰਹੇਗਾ ਸਰ?
ਜਦੋਂ ਕੋਈ ਲੁਧਿਆਣੇ ਦਾ ਸੀਨੀਅਰ ਅਫਸਰ ਆ ਕੇ ਸਾਡੀ ਗੱਲ ਸੁਣ ਕੇ, ਸਾਡੀ ਤਕਲੀਫ ਸੁਣ ਕੇ, ਉਹ ਸਾਡਾ ਜਿਹੜਾ ਮੈਸੇਜ ਹੈ ਉਹ ਮਾਨਨੀय ਪ੍ਰਧਾਨ ਮੰਤਰੀ ਜੀ ਤੋਂ ਪਹੁੰਚਾਉਣ, ਉਹ ਸਾਨੂੰ ਭਰੋਸਾ ਦੇ ਕੇ ਜਾਣ, ਕਿਉਂਕਿ ਇਹ ਸਾਡੇ ਬਹੁਤ ਵੱਡੇ ਜ਼ਖਮ ਹੈ ਦਲਿਤ ਸਮਾਜ ਦੇ ਉੱਪਰ, ਬੜਾ ਸਾਡਾ ਦਲਿਤਾਂ ਦੇ ਨਾਲ ਧੱਕਾ ਹੋ ਰਿਹਾ, ਤੇ ਉਹ ਆ ਕੇ ਸਾਡੇ ਜ਼ਖਮਾਂ ਦੇ ਉੱਪਰ ਮੱਲ੍ਹਮ ਲਾਉਣ।
ਠੀਕ ਹੈ।
ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਿਹੜੇ ਰੋਸ ਧਰਨੇ ਦੇ ਵਿੱਚ ਲੋਕਾਂ ਨੂੰ ਖੱਜਲ ਖਰਾਬੀ ਹੋ ਰਹੀ, ਉਹਦੇ ਲਈ ਵੀ ਅਸੀਂ ਮਾਫੀ ਮੰਗਦੇ ਹਾਂ। ਸਾਡੀ ਮਜਬੂਰੀ ਹੈ, ਰੋਸ ਧਰਨਾ ਸਾਡਾ ਸੰਵਿਧਾਨਕ ਹੱਕ ਹੈ ਕਿ ਜੇ ਸਾਡੇ ਨਾਲ ਕੋਈ ਧੱਕਾ ਹੋ ਰਿਹਾ, ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਅਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਕਰ ਸਕਦੇ ਔਰ ਅਸੀਂ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਠੀਕ ਹੈ ਜੀ। ਅੱਜ ਬੇਟਾ ਜੀ, ਅੱਜ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਸਮਰਥਨ ਕੀਤਾ ਜਾ ਰਿਹਾ ਤੁਹਾਡਾ?
ਦੇਖੋ, ਦੇਸ਼ ਦੇ ਅੰਦਰ ਚਾਰ ਘਟਨਾਵਾਂ ਇਦਾਂ ਦੀਆਂ ਹੋਈਆਂ ਜਿਨ੍ਹਾਂ ਨੇ ਦਲਿਤ ਸਮਾਜ ਦੇ ਹਿਰਦਿਆਂ ਨੂੰ ਲਹੂ ਲੁਹਾਨ ਕਰ ਦਿੱਤਾ, ਲਹੂ ਲੁਹਾਨ ਕਰ ਦਿੱਤਾ। ਔਰ ਉਹਦੇ ਵਿਰੋਧ ਦੇ ਵਿੱਚ ਅਸੀਂ ਸੰਵਿਧਾਨ ਬਚਾਓ ਸੰਘਰਸ਼ ਮੋਰਚੇ ਵੱਲੋਂ ਅਸੀਂ ਲੁਧਿਆਣਾ ਬੰਦ ਕਰਨ ਦਾ, ਅੱਜ ਰੋਡ ਬੰਦ ਕਰਨ ਦਾ ਫੈਸਲਾ ਲਿਆ ਸੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਅਸੀਂ ਚਾਹੁੰਦੇ ਹਾਂ ਵੀ ਦੇਖੋ, ਜਿਹੜੀ ਘਟਨਾ ਹੋਈ ਆ, ਸਭ ਤੋਂ ਪਹਿਲਾਂ ਵੱਡੀ ਘਟਨਾ ਇਹ ਸੀ, ਸਭ ਤੋਂ ਵੱਡੀ ਘਟਨਾ ਜਿਹੜੀ ਇੱਕ ਏਡੀਜੀਪੀ, ਉਹਨਾਂ ਨੂੰ ਪੰਦਰਾਂ ਆਈਪੀਐਸ ਔਰ ਤਿੰਨ ਆਈਏਐਸ ਅਫਸਰਾਂ ਨੇ ਇੰਨਾ ਜਲੀਲ ਕੀਤਾ ਕਿ ਉਹਨੂੰ ਆਪਣੇ ਆਪ ਨੂੰ ਗੋਲੀ ਮਾਰਨੀ ਪਈ। ਉਹ ਹੋਮ ਸੈਕਟਰੀ ਕੋਲ ਵੀ ਗਏ, ਚੀਫ ਸੈਕਟਰੀ ਕੋਲ ਵੀ ਗਏ, ਉਹ ਸਾਰਿਆਂ ਦੇ ਕੋਲ ਜਾ ਕੇ ਆਇਆ, ਪਰ ਉਹਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਖੀਰ ਹਾਰ ਕੇ ਉਹਨੇ ਆਪਣੇ ਆਪ ਨੂੰ ਮੌਤ ਨੂੰ ਸਰੈਂਡਰ ਕਰ ਦਿੱਤਾ। ਇਹ ਕਿੱਡੀ ਵੱਡੀ ਘਟਨਾ ਹੈ। ਉਸ ਤੋਂ ਬਾਅਦ ਇੱਕ ਅਨਿਲ ਮਿਸ਼ਰਾ, ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਕਹਿੰਦਾ ਬਈ ਇਹ ਇਹ ਜਿਹੜਾ ਅੰਬੇਡਕਰ ਹੈ, ਇਹ ਗੰਦਾ ਵਿਅਕਤੀ ਆ, ਇਹਨੇ ਸੰਵਿਧਾਨ ਹੀ ਨਹੀਂ ਲਿਖਿਆ। ਹੋਰ ਕਈ ਤਰ੍ਹਾਂ ਦੇ ਉਹਨੇ ਅਪਮਾਨ ਅਪਮਾਨਿਤ ਸ਼ਬਦ ਬੋਲੇ। ਇੱਕ ਇਹ ਹੋ ਗਈ। ਇੱਕ ਚੀਫ ਜਸਟਿਸ ਗਵਈ ਸਾਹਿਬ, ਸੁਪਰੀਮ ਕੋਰਟ ਦੇ ਜੱਜ, ਉਹਨਾਂ ਦੇ ਉਹਨਾਂ ਦੇ ਜ਼ਿਰ੍ਹਾ ਅਨੁਸਾਰ ਉਹ ਜਦੋਂ ਜਿਰ੍ਹਾ ਕਰ ਰਹੇ ਸੀਗੇ, ਜਿਰ੍ਹਾ ਸੁਣ ਰਹੇ ਸੀਗੇ, ਤੇ ਉਹ ਜਿਹੜਾ ਵਕੀਲ ਆ ਉਹਨੇ ਉਹਦੇ ਤੇ ਜੁੱਤੀ ਮਾਰੀ। ਕਿੱਡੀ ਘਟਨਾ ਹੈ। ਉਸ ਤੋਂ ਬਾਅਦ ਇੱਕ ਹਰੀਓਮ ਰਾਏ ਬਰੇਲੀ ਦੇ ਵਿੱਚ, ਹਰੀਓਮ ਰਾਏ ਬਰੇਲੀ ਦਾ ਵਾਲਮੀਕ ਭਾਈਚਾਰੇ ਦਾ ਮੁੰਡਾ, ਉਹ ਕਾਰਪੋਰੇਸ਼ਨ 'ਚ ਮੁਲਾਜ਼ਮ ਸੀ ਸਰਕਾਰੀ। ਉਸ ਬੰਦੇ ਨੂੰ ਸਿਰਫ ਉਹਦਾ ਕਸੂਰ ਇੰਨਾ ਕਸੂਰ ਸੀਗਾ ਵੀ ਉਹਨੇ ਬੰਦੇ ਦੇ ਕਹਿਣ ਤੇ ਉਹਦੇ ਘਰੋਂ ਕੂੜਾ ਨਹੀਂ ਚੱਕਣ ਗਿਆ, ਆਹ ਕਸੂਰ ਸੀ ਉਹਦਾ। ਪਰ ਉਹ ਬੰਦੇ ਨੇ ਕੁੱਟ-ਕੁੱਟ ਕੇ, ਉਹਨਾਂ ਬੰਦਿਆਂ ਨੇ ਕੁੱਟ-ਕੁੱਟ ਕੇ ਉਹਨੂੰ ਮਾਰ ਦਿੱਤਾ। ਉਹ ਇਹ ਦੇਖੋ ਜੀ, ਜਿੰਨਾ ਤੱਕ ਡੀਸੀ ਨਹੀਂ ਆਉਂਦਾ ਉਹਨਾਂ ਤੱਕ ਧਰਨਾ ਸਾਡਾ ਜਾਰੀ ਆ। ਔਰ ਸਾਡੀ ਮੰਗ ਮੇਨ ਇਹੀ ਆ ਵੀ ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਜ਼ਿਆਦਤੀ ਕੀਤੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੇਲ੍ਹਾਂ ਦੇ ਵਿੱਚ ਵਿੱਚ।
ਤੁਹਾਡੇ ਵੱਲੋਂ ਪਿਛਲੇ ਦਿਨੀ ਮੰਗ ਪੱਤਰ ਵੀ ਦਿੱਤਾ ਗਿਆ ਡੀਸੀ ਸਾਹਿਬ ਨੂੰ।
ਹਾਂ, ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਮੰਗ ਪੱਤਰ ਦਿੱਤਾ ਸੀਗਾ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਨਿਰਾ ਨਿਰਦੇਸ਼ਾਂ ਅਨੁਸਾਰ, ਔਰ ਉਹਦੇ ਵਿੱਚ ਵੀ ਅਸੀਂ ਇਹੀ ਮੰਗ ਕੀਤੀ ਆ, ਇਹੀ ਮੰਗ ਕੀਤੀ ਆ ਵੀ ਸਾਨੂੰ ਉਹ ਦਿੱਤਾ ਜਾਵੇ।
ਜੀ, ਅੱਜ ਧਰਨਾ ਕਿਹੜੀ ਜਗ੍ਹਾ ਦਿੱਤਾ ਜਾ ਰਿਹਾ ਹੈ?
ਅੱਜ ਧਰਨਾ ਜਲੰਧਰ ਬਾਈਪਾਸ ਡਾਕਟਰ ਅੰਬੇਡਕਰ ਚੌਂਕ ਵਿਖੇ।
ਜੀ, ਚਾਰੋਂ ਦਿਸ਼ਾ ਬੰਦ ਕੀਤੀਆਂ ਗਈਆਂ?
ਚਾਰੇ ਦਿਸ਼ਾ। ਅਸੀਂ ਹਾਈਵੇ ਵੀ ਬੰਦ ਕੀਤਾ ਸੀਗਾ, ਪਰ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਬਈ ਉਹ ਡੀਸੀ ਸਾਹਿਬ ਆ ਰਹੇ ਆ, ਉਹ ਕਰਦੇ ਆ।
ਠੀਕ ਹੈ ਜੀ। ਇਸ ਕਰਕੇ ਅਸੀਂ ਉਹ ਤਾਂ ਉਹ ਹਾਈਵੇ ਰੋਡ ਤੇ ਅਸੀਂ ਲੋਕਾਂ ਨੂੰ ਨਹੀਂ ਇੰਨਾ ਪਰੇਸ਼ਾਨ ਕਰ ਸਕਦੇ ਹਾਂ ਨਾ ਜੀ, ਇਸ ਕਰਕੇ।
ਜੀ, ਪਹਿਲਾਂ ਸਭ ਤੋਂ ਸ਼ੁਭ ਨਾਮ?
ਮੈਂ ਬੰਸੀ ਲਾਲ ਪ੍ਰੇਮੀ, ਪ੍ਰਧਾਨ ਅੰਬੇਡਕਰ ਨਵਯੁਵਕ ਦਲ ਭਾਰਤ।
ਜੀ। ਅੱਜ ਕਿੱਥੇ ਬੰਦ ਕੀਤਾ ਗਿਆ ਤੁਹਾਡੇ ਵੱਲੋਂ?
ਅੱਜ ਸਾਡੇ ਵੱਲੋਂ ਇਹ ਜਿਹੜਾ ਲੁਧਿਆਣੇ ਦੇ ਮੇਨ ਚੌਰਾਹਾ, ਜਿਹਨੂੰ ਮੇਨ ਚੌਕ ਕਹਿੰਦੇ ਆ, ਇੱਥੇ ਦਿਲ ਦੀ ਧੜਕਣ ਜਿੱਥੇ ਨਿਕਲਦੀ ਆ, ਇਹ ਅੰਬੇਡਕਰ ਚੌਰਾਹੇ ਦੇ ਨਾਲ ਤੇ ਅੰਬੇਡਕਰ ਜਲੰਧਰ ਬਾਈਪਾਸ ਅੰਬੇਡਕਰ ਚੌਰਾਹੇ ਦੇ ਨਾਲ ਜਾਣਿਆ ਜਾਂਦਾ ਹੈ। ਅੱਜ ਉੱਥੇ ਅੱਜ ਸਾਡੇ ਸਮਾਜ ਦੇ ਦਲਿਤ ਸ਼ੋਸ਼ਿਤ ਪੀੜਿਤ ਸਮਾਜ ਦੇ ਲੋਕਾਂ ਨੇ ਇੱਕ ਜਿਹੜਾ ਆਈਪੀਐਸ ਵਾਈ ਪੂਰਨ ਕੁਮਾਰ ਵਾਈ ਪੂਰਨ ਕੁਮਾਰ ਆਈਪੀਐਸ ਅਫਸਰ ਨੂੰ ਮਜਬੂਰ ਕਰ ਦਿੱਤਾ ਗਿਆ ਮਰਨ ਦੇ ਲਈ। ਉਹਨਾਂ ਨੇ ਨੌ ਪੇਜ ਦਾ ਨੌ ਪੇਜ ਦਾ ਆਪਣਾ ਸੁਸਾਈਡ ਨੋਟ ਲਿਖਿਆ ਔਰ ਨੌ ਪੇਜਾਂ ਦੇ ਵਿੱਚ ਲਿਖਿਆ ਕੀ ਕਿ ਜਿਹੜੇ ਗਿਆਰਾਂ ਗਿਆਰਾਂ ਉਹ ਅਫਸਰ ਸੀਗੇ, ਜਿਹੜੇ ਡੀਜੀਪੀ ਰੈਂਕ ਤੱਕ ਜਿਹੜੇ ਚੋਰ ਸੀ, ਮੈਂ ਤੁਹਾਨੂੰ ਡਾਕੂ ਕਹੂੰਗਾ, ਮੇਰੇ ਕੋਲੇ ਅਪਸ਼ਬਦ ਅਪਸ਼ਬਦਾਵਲੀ ਭਾਸ਼ਾ ਨਹੀਂ ਹੈ ਕਿ ਮੈਂ ਉਹ ਵੀ ਵਰਤ ਲਵਾਂ। ਉਸ ਬੰਦੇ ਨੇ ਉਹਨਾਂ ਕਿਸੇ ਗਿਆਰਾਂ ਗਿਆਰਾਂ ਬੰਦੇ ਤੋਂ ਕਿਸੇ ਕੋਈ ਬੰਦਾ ਅੱਜ ਤੱਕ ਅਰੈਸਟ ਨਹੀਂ ਹੋਇਆ। ਕੀ ਗੱਲ ਸਾਡੇ ਹੀ ਸਮਾਜ ਦੇ ਉੱਤੇ? ਉਸ ਤੋਂ ਬਾਅਦ ਉੱਥੇ ਚੱਕ ਕੇ ਦੇਖੋ ਕਿ ਸੀਜੀਆਈ ਜਿਹੜਾ ਦੇਸ਼ ਦੇਸ਼ ਦਾ ਮੁੱਖ ਨਿਆਂਧੀਸ਼ ਆ ਬੀ ਆਰ ਗਵਈ ਜੀ, ਉਹਨਾਂ ਦੇ ਨਾਲ ਜੂਤਾ ਸੁੱਟਿਆ ਜਾਂਦਾ। ਮੈਂ ਬੜਾ ਹੈਰਾਨ ਆ, ਦੇਸ਼ ਦਾ ਪਹਿਲਾ ਨਾਗਰਿਕ ਜਿਹੜਾ ਦੇਸ਼ ਦਾ ਰਾਸ਼ਟਰਪਤੀ ਹੁੰਦਾ, ਦੂਜਾ ਚੀਫ ਜਸਟਿਸ, ਉਹ ਕਹਿੰਦੇ ਭੈ ਜੋ ਤੂੰ ਜੱਜ ਲੱਗਿਆ ਤਾਂ ਜੱਜ ਸੀ, ਉਹਨੂੰ ਨਿਆਂ ਨਹੀਂ ਮਿਲਿਆ। ਠੀਕ ਆ, ਉਹਨੇ ਮਾਫ ਕਰਤਾ, ਉਹਨੇ ਕਿਹਾ ਕਿ ਬਈ ਉਹਨਾਂ ਨੇ ਮਾਫ ਕਰਤਾ, ਪਰ ਸਮਾਜ ਨੂੰ ਉਹਨੇ ਆਪਣੇ ਵੱਡਾ ਦਰਿਆ ਦਿਲੀ ਦਿਖਾਈ ਆ। ਸਮਾਜ ਪਰ ਇਸ ਗੱਲ ਨੂੰ ਸਮਾਜ ਪ੍ਰਤੀ ਨਫ਼ਰਤ ਪੂਰੇ ਦੇਸ਼ ਵਿੱਚ ਆਕਰੋਸ਼ ਆ ਇਸ ਕਰਕੇ। ਔਰ ਫਿਰ ਚੱਕ ਕੇ ਦੇਖੋ, ਇੱਕ ਰਾਏਬਰੇਲੀ ਦੇ ਵਿੱਚ ਹਰੀ ਓਮ ਨਾਮਕ ਵਾਲਮੀਕੀ ਸਮਾਜ ਦਾ ਬੱਚਾ, ਉਹ ਸਿਰਫ ਉਹਦਾ ਕਸੂਰ ਇਹੀ ਸੀ ਕਿ ਉਹਨੇ ਕਹਿਤਾ ਕਿ ਮੈਂ ਥੋੜੀ ਦੇਰ ਰੁਕ ਜਾਓ, ਮੈਂ ਸਫਾਈ ਕਰ ਦਿੰਦਾ। ਉਹਦੇ ਤੁਰੰਤ ਸਫਾਈ ਨਹੀਂ ਕੀਤਾ, ਉਹਨੂੰ ਜਾਨੋਂ ਮਾਰ ਦਿੱਤਾ ਗਿਆ। ਇਹ ਕਿੱਥੇ ਦਾ ਵਸੂਲ ਆ? ਇਹ ਮਨੂ ਸਮ੍ਰਿਤੀ ਕਦੋਂ ਦੇ ਲਾਗੂ ਹੋ ਗਈ? ਇਹ ਸਾਡੇ ਕੀ ਗੱਲ, ਸਾਡਾ ਘੜਾ ਸਾਡੇ ਪਿੱਛੇ ਫਿਰ ਝਾੜੂ ਲਿਆਉਣਾ ਚਾਹੁੰਦੇ ਆ? ਜੇ ਨਹੀਂ ਤਾਂ ਮੈਂ ਸਮਝਦਾ ਸਮਾਜ ਦੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਦੇਖਣਾ ਹੋਊਗਾ।
ਦਲਿਤ ਪਰਿਵਾਰਾਂ ਨੂੰ ਹੀ ਕਿਉਂ ਦੱਬਿਆ ਜਾਂਦਾ?
ਉਹੀ ਮੈਂ ਵੀ ਇਹੀ ਗੱਲ ਕਰ ਰਿਹਾ ਕਿ ਦਲਿਤ ਸਮਾਜ ਨੂੰ ਹੀ ਕਿਉਂ? ਅੱਜ ਉਹ ਚਾਹੇ ਆਈਪੀਐਸ ਅਫਸਰ ਸੀਗਾ, ਉਹਦੇ ਘਰ 'ਚ ਚਾਰ ਚਾਰ ਕਿ ਉਹ ਆਈ ਉਹਦੇ 'ਚ ਆਈਐਸ ਸੀਗੇ, ਪੀਸੀਐਸ ਸੀਗੇ, ਉਹਨਾਂ ਦੀ ਜਿਹੜੀ ਜਨਾਨੀ ਵੀ ਉਹਦਾ ਉਹਦਾ ਕੀ ਜੇ ਇਹ ਨਹੀਂ ਸੁਰੱਖਿਅਤ? ਜਦੋਂ ਐਕਟ੍ਰੈਸ ਐਟਰੋਸਿਟੀ ਹੁੰਦੀ ਆ, ਕੀ ਗੱਲ ਦਲਿਤ ਸਮਾਜ ਦੇ ਉੱਤੇ, ਇਹ ਬਹੁਜਨ ਸਮਾਜ ਦੇ ਉੱਤੇ, ਕਬੀਰ ਕਬੀਰ ਨੂੰ ਮੰਨਣ ਵਾਲੇ, ਰਵਿਦਾਸ ਨੂੰ ਮੰਨਣ ਵਾਲੇ ਲੋਕਾਂ ਨੂੰ, ਵਾਲਮੀਕੀ ਨੂੰ ਆਖਰ ਕਿਉਂ? ਇਹ ਸਾਡੇ ਸਮਾਜ ਦਾ, ਇਸ ਦੇਸ਼ ਦੇ ਰਾਸ਼ਟਰਪਤੀ ਨੂੰ ਸਲਾਹ ਵਾ। ਅਸੀਂ ਬਾਅਦ ਦੇ ਵਿੱਚ ਜਾ ਕੇ ਸਿਰਫ ਮੈਮੋਰੰਡਮ ਦੇਣ ਜੋਗੇ। ਅੱਜ ਅਸੀਂ ਇਸ ਕਰਕੇ ਸਾਡੀ ਪਰੇਸ਼ਾਨ ਹੈ ਕਿ ਡੀਸੀ ਸਾਹਿਬ ਆਉਣ, ਮੰਗ ਪੱਤਰ ਲੈ ਲੈਣ, ਮਤਲਬ ਸਾਡਾ ਮੰਗ ਪੱਤਰ ਵੀ ਉਹਨਾਂ ਦੇ ਲਈ ਪਤਾ ਨਹੀਂ ਪਹਾੜ ਹੋ ਗਿਆ। ਤਾਂ ਇਹ ਸਮਾਜ ਦਾ ਰਾਖੀ ਕੌਣ ਕਰੂਗਾ?
ਜਿਹੜਾ ਇਹ ਤੁਸੀਂ ਪ੍ਰੋਟੈਸਟ ਕਰ ਰਹੇ ਸ਼ਾਂਤੀਪੂਰਵਕ ਹੈ?
ਇਹ ਤੁਹਾਡੇ ਸਾਹਮਣੇ ਆ, ਆਪਾਂ ਕਿਸੇ ਨੂੰ ਕੋਈ ਐਂਬੂਲੈਂਸ ਨਹੀਂ ਰੋਕੀ ਆ, ਕੋਈ ਬਿਮਾਰ ਬੰਦਾ ਨਹੀਂ ਰੋਕਿਆ, ਕੋਈ ਬੱਚਾ ਜਿਹੜਾ ਵਾ ਪੇਪਰ ਦੇਣ ਵਾਲਾ ਹੋਵੇ ਉਹਨੂੰ ਨਹੀਂ ਰੋਕਿਆ। ਆਪਾਂ ਜੇ ਰੋਕਿਆ ਤਾਂ ਉਹਨਾਂ ਸ਼ਾਂਤ ਸ਼ਾਂਤਮਈ ਢੰਗ ਨਾਲ ਇਹ ਆਂਸ਼ਿਕ ਆਪ ਜਾਮ ਜਾਮ ਲਾਇਆ।
ਇਹ ਜਾਮ ਜਿਹੜਾ ਹਾਈਵੇ ਆਪਾਂ ਖੋਲ ਦਿੱਤਾ ਗਿਆ ਕਿ ਜਿਹੜਾ ਲੋਕ ਦੂਰ ਨੇੜੇ ਤੋਂ ਜਿਹੜੇ ਬਿਮਾਰ ਸੀ, ਹੋਰ ਸਾਰੇ ਸੀਗੇ, ਪਰ ਇਹ ਇਹ ਤਾਂ ਅੱਜ ਆਂਸ਼ਿਕ ਆ। ਲਗਭਗ ਡੀਸੀ ਸਾਹਿਬ ਆ ਕੇ ਮੈਮੋਰੰਡਮ ਲੈ ਕੇ ਚਲੇ ਜਾਣ, ਇਹ ਜਾਮ ਖੋਲ ਦਿੱਤਾ ਜਾਊਗਾ, ਪਰ ਇਹ ਆਂਸ਼ਿਕ ਸੀ। ਅੱਗੇ ਜੇ ਇਹਦੇ ਤੇ ਕੋਈ ਜਿਹੜਾ ਮੇਨ ਆ, ਜੇ ਸਿਸਟਮੈਟਿਕਲੀ ਸਾਡਾ ਤਰੀਕੇ ਨਾਲ ਕੋਈ ਨਹੀਂ ਹੁੰਦਾ, ਤਾਂ ਇਹ ਬਹੁਤ ਵੱਡੇ ਪੈਮਾਨੇ ਤੇ ਸਾਰੇ ਸੰਗਠਨ ਮਿਲ ਲੈ ਕੇ ਮਿਲ ਕੇ ਸਮਾਜ ਤਹਈਆ ਕਰੂਗਾ ਇਹਦੇ ਨਾਲ ਕੀ ਕਰਨਾ ਚਾਹੀਦਾ ਔਰ ਹੋਊਗਾ।
ਠੀਕ ਹੈ ਜੀ, ਧੰਨਵਾਦ।
ਪੁਤਲਾ ਸਾੜ ਰਹੇ ਲੋਕ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਬਿੱਟਾ ਜੀ ਨਾਲ ਹੋ ਜਾਓ।
ਤੁਸੀਂ ਕੋਲ ਖੜ ਜਾਓ ਇੱਕ ਮਿੰਟ, ਆ ਕੋਲ ਖੜ ਜਾਓ।
ਇੱਕ ਮਿੰਟ, ਇੱਕ ਮਿੰਟ। ਅਹ ਅੱਜ ਤੁਹਾਡੇ ਵੱਲੋਂ ਧਰਨਾ ਸ਼ਾਂਤ
ਇਹ ਇੱਕ ਮਿੰਟ ਰਾਜੇ, ਮੈਂ ਆਪ ਹੀ ਬੋਲ ਦੇਣੀ ਆ, ਇੱਕ ਸੈਕਿੰਡ।
ਹਾਂਜੀ ਮੈਮ। ਬਿੱਟਾ ਜੀ, ਇੱਕ ਮਿੰਟ ਨਾਲ ਜੀ।
ਤਖਤੀਆਂ ਉੱਪਰ ਨੂੰ ਕਰ ਲਓ।
ਇਹੀ ਆਪਣੇ ਮੋਰਚੇ ਦਾ ਨਾਮ ਸੰਵਿਧਾਨ ਬਚਾਓ ਮੋਰਚਾ ਪੰਜਾਬ ਵੱਲੋਂ ਅੱਜ ਇੱਥੇ ਇੱਕ ਧਰਨਾ ਲਗਾਇਆ ਗਿਆ ਸੀਗਾ।
ਹਾਂਜੀ, ਸੰਵਿਧਾਨ ਬਚਾਓ ਮੋਰਚਾ।
ਹਾਈਵੇ ਇਹਨਾਂ ਨੇ ਜਾਮ ਕੀਤਾ ਸੀ। ਇਹਨਾਂ ਦੀਆਂ ਕੁਝ ਮੰਗਾਂ ਸੀ। ਉਹਨਾਂ ਮੰਗਾਂ ਦੇ ਵਿੱਚ ਜਿਹੜੀ ਮੁੱਖ ਮੰਗ ਸੀਗੀ, ਉਹ ਜਿਹੜੇ ਆਈਪੀਐਸ ਆਫੀਸਰ ਹਰਿਆਣਾ ਦਿਆਂ ਨੇ ਸੁਸਾਈਡ ਕੀਤਾ, ਉਹਨਾਂ ਦੀ ਨਿਰਪੱਖ ਜਾਂਚ ਹੋਵੇ ਤੇ ਉਹਦੇ ਵਿੱਚ ਜੋ ਵੀ ਅਰੈਸਟ ਕੀਤੇ ਜਾਣੇ ਬਣਦੇ ਨੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਜੀ
ਇੱਕ ਮੰਗ ਇਹ ਸੀਗੀ। ਜਿਹੜੀ ਇਹਨਾਂ ਦੀ ਦੂਸਰੀ ਮੰਗ ਸੀਗੀ, ਉਹ ਰਿਲੇਟਡ ਟੂ ਸੀਗੀ ਕਿ ਸੀਜੀਆਈ ਸਾਹਿਬ ਤੇ Chief Justice of India sir ਤੇ ਜਿਹੜਾ ਹਮਲਾ ਹੋਇਆ ਸੀ ਪਿੱਛੇ ਜੇ ਕੋਰਟ ਦੇ ਵਿੱਚ, ਵੀ ਉਹਦੀ ਨਿਰਪੱਖ ਜਾਂਚ ਹੋਵੇ। ਤੇ ਤੀਸਰੀ ਸੀਗੀ ਕਿ ਕੁਝ ਐਂਕਰਸ ਵੱਲੋਂ, ਅੰਜਨਾ ਕਸ਼ਯਪ ਐਂਡ ਇੱਕ ਹੋਰ ਐਂਕਰ ਵੱਲੋਂ ਟੀਵੀ ਦੇ ਉੱਤੇ, ਨੈਸ਼ਨਲ ਟੀਵੀ ਦੇ ਉੱਤੇ ਕੁਝ ਆਪੱਤੀਜਨਕ ਸ਼ਬਦ ਜਿਹੜੇ ਨੇ ਉਹ ਵਰਤੇ ਗਏ ਨੇ, ਕਿ ਉਹਨਾਂ ਦੇ ਉੱਤੇ ਵੀ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਅੰਜਨਾ ਕਸ਼ਯਪ।
ਉਸ ਸਬੰਧ ਦੇ ਵਿੱਚ ਅਸੀਂ ਇਹਨਾਂ ਨੂੰ ਦੱਸਿਆ ਕਿ ਤਿੰਨਾਂ ਹੀ ਚੀਜ਼ਾਂ ਦੇ ਉੱਤੇ ਜਿਹੜੇ ਵੀ ਕੰਪੀਟੈਂਟ ਅਥਾਰਟੀ ਆ, ਉਹਦੇ ਵੱਲੋਂ ਆਲਰੇਡੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਵੀ ਜਿਹੜਾ ਤਾਜ਼ਾ ਸਥਿਤੀ ਹੈ ਉਹਨਾਂ ਦੀ, ਜੋ ਰੀਸੈਂਟ ਸਟੇਟਸ ਹੈ, ਵੀ ਤਾਂ ਕਿ ਉਹ ਇਹਨਾਂ ਨੂੰ ਪਤਾ ਲੱਗ ਸਕੇ ਤੇ ਇਹਨਾਂ ਦੀਆਂ ਮੰਗਾਂ ਵੀ ਵਧੀਆ ਤਰੀਕੇ ਨਾਲ ਅਧਿਕਾਰੀਆਂ ਤੱਕ ਪਹੁੰਚ ਸਕਣ। ਉਸ ਦੇ ਸਬੰਧ ਵਿੱਚ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਇਹਨਾਂ ਨੂੰ ਚਾਰ ਵਜੇ ਮੀਟਿੰਗ ਲਈ ਵੀ ਬੁਲਾਇਆ। ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਨੁਮਾਇੰਦੇ ਮੌਜੂਦ ਹੋਣਗੇ ਤੇ ਉੱਥੇ ਸਾਰਿਆਂ ਦੇ ਤਾਲਮੇਲ ਦੇ ਨਾਲ ਇਹਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਹੱਲ ਕੀਤਾ ਜਾਵੇ।
ਹੱਲ ਕੀਤਾ ਗਿਆ।
Thank you.
ਜੀ।